ਜਿਸ ਤੇ ਬੀਸੀਸੀਆਈ ਨੇ ਲਾਈ ਸੀ ਪਾਬੰਦੀ, ਹੁਣ ਉਹ ਹੀ ਬਣ ਗਿਆ cricket ਟੀਮ ਦਾ ਕਪਤਾਨ। ਟੀ ਟਵੰਟੀ ਵਿਸ਼ਵ ਕੱਪ ਅਤੇ ਵਿਸ਼ਵ ਕੱਪ ਜਿੱਤਣ ਦੀ ਮਿਲੀ ਜ਼ਿੰਮੇਵਾਰੀ। england ਦਾ ਉਹ ਖਿਡਾਰੀ ਜਿਸ ਤੇ ਭਾਰਤ ਵਿੱਚ ਆਈਪੀਐਲ ਖੇਡਣ ਤੇ ਪਾਬੰਦੀ ਲੱਗੀ ਹੋਈ ਹੈ, ਬੀਸੀਸੀਆਈ ਦੇ ਇੱਕ ਵੱਡੇ ਨਿਯਮ ਨੂੰ ਤੋੜ ਕੇ ਮੁਸੀਬਤ ਖਰੀਦਣ ਵਾਲੇ ਖਿਡਾਰੀ ਨੂੰ ਹੁਣ ਕਪਤਾਨ ਬਣਾਇਆ ਗਿਆ ਹੈ। ਅਸੀਂ ਗੱਲ ਕਰ ਰਹੇ ਹਾਂ harry brook ਦੀ, ਜਿਸ ਨੂੰ england ਦੀ ਵਨਡੇ ਅਤੇ ਟੀ ਟਵੰਟੀ ਟੀਮ ਦਾ ਕਪਤਾਨ ਬਣਾਇਆ ਗਿਆ ਹੈ। ਛੱਬੀ ਸਾਲਾ ਬਰੂਕ ਨੇ ਜੋਸ ਬਟਲਰ ਦੀ ਜਗ੍ਹਾ ਲਈ ਹੈ। ਬਰੂਕ ਜਨਵਰੀ ਦੋ ਹਜ਼ਾਰ ਬਾਈ ਵਿੱਚ england ਲਈ ਡੈਬਿਊ ਕਰਨ ਤੋਂ ਬਾਅਦ ਟੀਮ ਦਾ ਅਹਿਮ ਹਿੱਸਾ ਰਿਹਾ ਹੈ ਅਤੇ ਉਸ ਨੂੰ england ਦੇ ਸਰਵੋੱਤਮ ਬੱਲੇਬਾਜ਼ਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਹ ਟੈਸਟ cricket ਵਿੱਚ ਆਈਸੀਸੀਆਈ ਰੈਂਕਿੰਗ ਵਿੱਚ ਦੂਜੇ ਸਥਾਨ ਤੇ ਰਿਹਾ ਹੈ, ਜਦਕਿ ਪਿਛਲੇ ਇੱਕ ਸਾਲ ਤੋਂ ਉਹ ਵਨਡੇ ਅਤੇ ਟੀ ਟਵੰਟੀ ਆਈ ਫਾਰਮੈਟਾਂ ਵਿੱਚ ਉਪ ਕਪਤਾਨ ਦੀ ਭੂਮਿਕਾ ਨਿਭਾ ਰਿਹਾ ਹੈ। ਬਰੂਕ ਨੇ ਦੋ ਹਜ਼ਾਰ ਅਠਾਰਾਂ ਵਿੱਚ ਨਿਊਜ਼ੀਲੈਂਡ ਲਈ ਹੋਏ ਆਈਸੀਸੀਆਈ ਅੰਡਰ ਉੱਨੀ ਵਿਸ਼ਵ ਕੱਪ ਲਈ england ਦੀ ਕਪਤਾਨੀ ਵੀ ਕੀਤੀ ਸੀ। ਬਰੂਕ ਦੇ ਪ੍ਰਦਰਸ਼ਨ ਦੀ ਗੱਲ ਕਰੀਏ ਤਾਂ ਉਸਨੇ england ਲਈ ਛੱਬੀ ਵਨਡੇ ਅਤੇ ਚੁਤਾਲੀ ਟੀ ਟਵੰਟੀ ਮੈਚ ਖੇਡੇ ਹਨ, ਜਿਸ ਵਿੱਚ ਉਸਨੇ ਵਧੀਆ ਪ੍ਰਦਰਸ਼ਨ ਕੀਤਾ ਹੈ। ਕਪਤਾਨ ਬਣਨ ਤੋਂ ਬਾਅਦ harry brook ਇਹ ਸਨਮਾਨ ਪ੍ਰਾਪਤ ਕਰਕੇ ਬਹੁਤ ਖੁਸ਼ ਹੈ। ਉਹ ਆਉਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਅਤੇ ਵਿਸ਼ਵ ਕੱਪ ਵਿੱਚ england ਨੂੰ ਚੈਂਪੀਅਨ ਬਣਾਉਣ ਦੀ ਕੋਸ਼ਿਸ਼ ਕਰੇਗਾ। ਬਰੂਕ ਨੇ ਬਚਪਨ ਵਿੱਚ england ਲਈ ਖੇਡਣ ਅਤੇ ਟੀਮ ਦੀ ਕਪਤਾਨੀ ਕਰਨ ਦਾ ਸੁਪਨਾ ਦੇਖਿਆ ਸੀ। ਅੱਜ ਉਸ ਲਈ ਇਹ ਮੌਕਾ ਮਿਲਣਾ ਬਹੁਤ ਖਾਸ ਹੈ। ਬਰੂਕ england ਦੀ ਟੀਮ ਲਈ ਮਈ ਦੋ ਹਜ਼ਾਰ ਪੱਚੀ ਦੇ ਅਖੀਰ ਵਿੱਚ ਵੈਸਟ ਇੰਡੀਜ਼ ਵਿਰੁੱਧ ਘਰੇਲੂ ਲੜੀ ਨਾਲ ਸ਼ੁਰੂਆਤ ਕਰੇਗਾ, ਜਿਸ ਵਿੱਚ ਤਿੰਨ ਵਨਡੇ ਅਤੇ ਟੀ ਟਵੰਟੀ ਮੈਚ ਹੋਣਗੇ। ਬਰੂਕ ਦੀ ਅਗਵਾਈ ਵਿੱਚ ਟੀਮ ਦਾ ਇਹ ਪਹਿਲਾ ਪ੍ਰਦਰਸ਼ਨ ਹੋਵੇਗਾ। ਬਰੂਕ ਦੇ ਕਪਤਾਨ ਬਣਨ ਨਾਲ england cricket ਇੱਕ ਨਵੇਂ ਯੁੱਗ ਵਿੱਚ ਦਾਖਲ ਹੋ ਗਿਆ ਹੈ, ਜਿੱਥੇ ਨੌਜਵਾਨ ਅਤੇ ਹਮਲਾਵਰ cricket ਦੀ ਵਾਗਡੋਰ ਇੱਕ ਨੌਜਵਾਨ ਪ੍ਰਤਿਭਾਸ਼ਾਲੀ ਖਿਡਾਰੀ ਦੇ ਹੱਥ ਵਿੱਚ ਹੈ। ਅੱਗੇ ਸਵਾਲ ਇਹ ਹੈ ਕਿ ਉਹ ਟੀਮ ਨੂੰ ਸਫਲਤਾ ਦੀਆਂ ਬੁਲੰਦੀਆਂ ਤੇ ਲਿਜਾ ਸਕੇਗਾ ਜਾਂ ਨਹੀਂ, ਇਹ ਦੇਖਣਾ ਦਿਲਚਸਪ ਹੋਵੇਗਾ। Bureau report, Chardikla Time T V.
Subscribe ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।